ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਆਉਣ ਵਾਲੀਆਂ ਚੋਣਾਂ ਨੂੰ ਲੈ ਕੇ ਸਮੂਹ ਸਿੱਖ ਸੰਗਤਾਂ ਦਾ ਇੱਕ ਵਫਦ ਸੁਖਦੇਵ ਸਿੰਘ ਦੀ ਅਗਵਾਈ ਹੇਠ ਐਸਡੀਐਮ ਫਗਵਾੜਾ ਜਸ਼ਨਜੀਤ ਸਿੰਘ ਨੂੰ ਮਿਲਿਆ। ਇਸ ਦੌਰਾਨ ਸੁਖਦੇਵ ਸਿੰਘ ਨੇ ਦੱਸਿਆ ਕਿ ਵਫਦ ਵੱਲੋਂ ਐਸਡੀਐਮ ਫਗਵਾੜਾ ਨਾਲ ਮੁਲਾਕਾਤ ਕਰਕੇ ਦੱਸਿਆ ਗਿਆ ਹੈ ਕਿ ਇਹਨਾਂ ਚੋਣਾਂ ਨੂੰ ਲੈ ਕੇ ਜੋ ਵੋਟਾਂ ਦੀਆਂ ਲਿਸਟਾਂ ਆਈਆਂ ਹਨ, ਉਹਨਾਂ ਵਿੱਚ ਕਈ ਖਾਮੀਆਂ ਹਨ, ਜਿਵੇਂ ਕਿ ਹਰੇਕ ਲਿਸਟ ਵਿੱਚ ਡਬਲ ਵੋਟ ਹੈ, ਜਦਕਿ ਜੋ ਵਿਅਕਤੀ ਅਕਾਲ ਚਲਾਣਾ ਕਰ ਚੁੱਕੇ ਹਨ, ਉਹਨਾਂ ਦੀਆਂ ਵੋਟਾਂ ਵੀ ਇਸ ਲਿਸਟ ਵਿੱਚ ਸਨ। ਇਸ ਤੋਂ ਇਲਾਵਾ ਉਹਨਾਂ ਕਿਹਾ ਕਿ ਵੋਟਰਾਂ ਵੱਲੋਂ ਵੋਟ ਪਾਉਣ ਲਈ ਵੀ ਜਿਸ ਬੂਥ ਤੇ ਵੋਟ ਬਣਾਈ ਗਈ ਹੈ, ਉਹ ਬੂਥ ਬਹੁਤ ਬਹੁਤ ਦੂਰ ਬਣਾਏ ਗਏ ਹਨ। ਉਹਨਾਂ ਦੱਸਿਆ ਕਿ ਇਹਨਾਂ ਚੋਣਾਂ ਨੂੰ ਲੈ ਕੇ ਸ਼ਹਿਰ ਦੀ ਸਿੱਖ ਸੰਗਤ ਬ- ਵੋਟ ਬਣਾਉਣ ਵਿੱਚ ਜ਼ਿਆਦਾ ਦਿਲਚਸਪੀ ਨਹੀਂ ਲੈ ਰਹੀ। ਉਹਨਾਂ ਸਮੂਹ ਸ- ਫਗਵਾੜਾ ਦੀਆਂ ਸਿੱਖ ਸੰਗਤਾਂ ਨੂੰ ਅਪੀਲ ਕੀਤੀ ਕਿ ਇਹਨਾਂ ਚੋਣਾਂ ਨੂੰ ਲੈ ਕੇ ਸਿੱਖ ਸੰਗਤ ਵੱਧ ਤੋਂ ਵੱਧ ਆਪਣੀ ਵੋਟ ਬਣਵਾਉਣ।
ਅ, ਜਿਹੜੀ ਹੁਣ ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੋਟਰਾਂ ਦੀਆਂ ਵੋਟਰ ਲਿਸਟਾਂ ਤਿਆਰ ਹੋਈਆਂ ਨੇ, ਉਹਦੇ ਵਿੱਚ ਖਾਮੀਆਂ ਜਿਹੜੀਆਂ ਸਾਨੂੰ ਹੁਣ ਤੱਕ ਨਜ਼ਰ ਆਈਆਂ ਸੀ ਵੀ ਇੱਕ ਤਾਂ ਹਰੇਕ ਲਿਸਟ ਦੇ ਵਿੱਚ ਕੁਛ-ਕੁਛ ਵੋਟਾਂ ਜਿਹੜੀਆਂ ਉਹ ਡਬਲ ਬਣੀਆਂ ਹੋਈਆਂ ਸੀ, ਅ, ਜਿਹੜੇ ਅਕਾਲ ਚਲਾਣਾ ਕਰ ਗਏ ਨੇ ਉਹਨਾਂ ਦੀਆਂ ਵੋਟਾਂ ਬਣੀਆਂ ਹੋਈਆਂ ਸੀ। ਔਰ ਤੀਸਰੀ ਜਿਹੜੀ ਸਭ ਤੋਂ ਵੱਡੀ ਨੈਗਲੀਜੈਂਸੀ ਸਾਹਮਣੇ ਆਈ ਉਹ ਸੀ ਵੀ ਅ, ਵੋਟਾਂ ਜਿਹੜੇ ਬੂਥ ਨਾਲ ਸੰਬੰਧਿਤ ਨੇ ਉਸ ਬੂਥ ਦੀ ਲਿਸਟ ਦੇ ਵਿੱਚ ਨਾ ਹੋ ਕੇ ਕਿਸੇ ਹੋਰ ਪੰਜ ਪੰਜ ਕਿਲੋਮੀਟਰ ਦੂਰ ਬੂਥਾਂ ਦੇ ਲਿਸਟਾਂ ਦੇ ਵਿੱਚ ਵੋਟਾਂ ਪਾਈਆਂ ਗਈਆਂ। ਸੋ ਇਹਦੇ 'ਚ ਇੱਕ ਤਾਂ ਅ, ਜਿਹੜੀ ਇਹ ਮਿਸਮੈਨੇਜਮੈਂਟ ਵੀ ਹੈ, ਬੀਐਲਓਜ਼ ਦੇ ਜਦੋਂ ਵੋਟਾਂ ਬਣੀਆਂ ਨੇ ਤਾਂ ਉਦੋਂ ਸੰਬੰਧਿਤ ਬੂਥ ਦੇ ਵਿੱਚ ਵੋਟਾਂ ਨਹੀਂ ਪਾਈਆਂ ਗਈਆਂ। ਔਰ ਦੂਸਰੀ ਇੱਕ ਸਮੱਸਿਆ ਵੀ ਆ ਰਹੀ ਹੈ ਵੀ ਆਮ ਜਿਹੜਾ ਸ਼ਹਿਰੀ ਸਿੱਖ ਹੈ ਖਾਸ ਤੌਰ ਤੇ ਉਹ ਵੋਟਾਂ ਬਣਾਉਣ ਦੇ ਵਿੱਚ ਦਿਲਚਸਪੀ ਨਹੀਂ ਲੈਂਦਾ। ਸੋ ਇਹ ਮੈਨੂੰ ਲੱਗਦਾ ਵੀ ਜਿੰਨੀ ਅਸੀਂ ਚਿੰਤਾ ਜ਼ਾਹਰ ਕਰਦੇ ਹਾਂ ਆਪਣੇ ਕੌਮ ਦੇ ਪ੍ਰਤੀ, ਗੁਰਦੁਆਰਿਆਂ ਦੇ ਪ੍ਰਬੰਧ ਦੇ ਪ੍ਰਤੀ, ਆਪਣੇ ਸਿੱਖ ਸਿਧਾਂਤਾਂ ਦੇ ਮਸਲਿਆਂ ਪ੍ਰਤੀ, ਸੋ ਹੁਣ ਅਸੀਂ ਤਾਜ਼ਾ ਤਾਜ਼ਾ ਇਹ ਸਾਰਾ ਕ੍ਰਾਈਸਿਸ ਦੇਖ ਕੇ ਹਟੇ ਹਾਂ ਕਿ ਜਦੋਂ ਅਸੀਂ ਬਤੌਰ ਸਿੱਖ ਦਿਲਚਸਪੀ ਨਹੀਂ ਲੈਂਦੇ ਇਹੋ ਜਿਹੀਆਂ ਇਲੈਕਸ਼ਨਸ ਦੇ ਵਿੱਚ, ਤੇ ਫਿਰ ਸਾਨੂੰ ਇਹੋ ਜਿਹੀ ਨਮੋਸ਼ੀ ਦਾ ਸਾਹਮਣਾ ਹਰ ਦੋ ਚਾਰ ਸਾਲ ਬਾਅਦ ਸਾਹਮਣਾ ਕਰਨਾ ਪੈਂਦਾ। ਸੋ ਅਸੀਂ ਚਾਹੁੰਦੇ ਹਾਂ ਸਾਰੀ ਸ਼ਹਿਰ ਵਾਸੀਆਂ ਨੂੰ, ਖਾਸ ਤੌਰ ਤੇ ਫਗਵਾੜੇ ਦੀਆਂ ਸਿੱਖ ਸੰਗਤਾਂ ਨੂੰ, ਕਿ ਆਪਦਾ ਫਰਜ਼ ਪਛਾਣਦੇ ਹਾਂ। ਜੇ ਅਸੀਂ ਚਾਹੁੰਦੇ ਹਾਂ ਕਿ ਸਾਡੀ ਕੌਮ ਬਾਰ-ਬਾਰ ਨਮੋਸ਼ੀ ਨਾ ਝੇਲੇ, ਤਾਂ ਅਸੀਂ ਇਸ ਵਾਰ ਜਿਹੜਾ ਗੁਰਦੁਆਰਾ ਪ੍ਰਬੰਧ ਦੇ ਵਿੱਚ ਜੇ ਕੋਈ ਬਦਲਾਅ ਲਿਆਉਣਾ ਚਾਹੁੰਦੇ ਹਾਂ, ਲੀਡਰਸ਼ਿਪ ਦਾ ਕੋਈ ਬਦਲਾਅ ਲਿਆਉਣਾ ਚਾਹੁੰਦੇ ਹਾਂ, ਤਾਂ ਦਿਲਚਸਪੀ ਲੈ ਕੇ ਆਪਣੀਆਂ ਆਪਣੀਆਂ ਵੋਟਾਂ ਬਣਵਾਈਏ ਔਰ ਇਹ ਕ੍ਰਾਸ ਚੈੱਕ ਕਰੀਏ ਇਹਨਾਂ ਲਿਸਟਾਂ ਦੇ ਵਿੱਚ ਕਿ ਤੁਹਾਡੀ ਵੋਟ ਜਿਹੜੀ ਆ ਤੁਹਾਡੇ ਨਾਲ ਸੰਬੰਧਿਤ ਬੂਥ ਦੇ ਵਿੱਚ ਆ ਜਾਂ ਕਿਤੇ ਦੂਰ ਆ। ਜੇ ਕਿਤੇ ਦੂਰ ਵੀ ਆ ਤੇ ਉਹ ਹੁਣ ਜਿਹੜੀ ਉਹ ਠੀਕ ਵੀ ਕਰਵਾਈ ਜਾ ਸਕਦੀ।
ਸ਼ਹਿ
ਇੱਕ ਵਾਰ ਫਿਰ ਤੋਂ ਸਭ ਨੂੰ ਦੁਬਾਰਾ
ਸਰ, ਜਿਹੜਾ ਸ਼ਹਿਰ ਦੇ ਵਿੱਚ ਅਤੇ ਪਿੰਡਾਂ ਦੇ ਵਿੱਚ ਟੋਟਲ ਵੋਟ ਕਿੰਨੀ ਹੈ ਸਰ?
ਹੁਣ ਤੱਕ ਜਿਹੜੀ ਆਇਡੈਂਟੀਫਾਈ ਹੋਈ ਹੈ ਤਕਰੀਬਨ ਬਾਈ ਤੋਂ ਤੇਈ ਹਜ਼ਾਰ ਵੋਟ ਜਿਹੜੀ ਫਗਵਾੜੇ ਦੀ ਅ, ਬਣੀ ਹੈ, ਵਿੱਚ ਹੀ ਪਿੰਡਾਂ ਤੇ ਔਰ ਸ਼ਹਿਰ ਦੀਆਂ ਮਿਲਾ ਕੇ। ਔਰ ਕੰਪੈਰੀਟਿਵਲੀ ਜਿਹੜੀ ਸ਼ਹਿਰ ਦੀ ਵੋਟ ਹੈ ਉਹ ਪੱਚੀ ਪਰਸੈਂਟ ਤੇਤੀ ਪਰਸੈਂਟ ਦੇ ਕਰੀਬ ਹੈ। ਸੋ ਜਿਹੜੀ ਕਿ ਸਾਨੂੰ ਲੱਗਦਾ ਵੀ ਇਹ ਹਲੇ ਡਬਲ ਵੋਟ ਹੋਰ ਸ਼ਹਿਰ ਦੀ ਬਣ ਸਕਦੀ ਹੈ। ਇੱਕ ਵਾਰੀ ਫਿਰ ਅਸੀਂ ਸਾਰੀਆਂ ਸਮੂਹ ਸਿੱਖ ਜਥੇਬੰਦੀਆਂ ਦੇ ਆਗੂਆਂ ਵੱਲੋਂ ਸਾਂਝੇ ਰੂਪ ਦੇ ਵਿੱਚ, ਇਹ ਕਿਸੇ ਧੜੇ ਦੀ ਵੋਟ ਨਹੀਂ ਹੈ, ਇਹ ਕਿਸੇ ਵਿਧਾਨ ਸਭਾ ਜਾਂ ਗ੍ਰਾਂਟਾਂ ਦੀ ਵੋਟ ਨਹੀਂ ਹੈ, ਇਹ ਇੱਕ ਕੌਮੀ ਫਰਜ਼ ਹੈ, ਇਹਨੂੰ ਪਛਾਣਦੇ ਹੋਏ ਅਸੀਂ ਆਪਣੀਆਂ ਆਪਣੀਆਂ ਪਰਿਵਾਰਾਂ ਦੀਆਂ ਵੋਟਾਂ ਜਿਹੜੀਆਂ ਜ਼ਰੂਰ ਬਣਾਉਣੀਆਂ। ਔਰ ਇਹਦੀ ਜਿਹੜੀ ਆਖਰੀ ਤਰੀਕ ਹੈ ਉਹ ਹਾਲੇ ਦਸ ਮਾਰਚ ਸਰਕਾਰ ਵੱਲੋਂ ਮਿੱਥੀ ਗਈ ਹੈ। ਕਿਰਪਾ ਕਰਕੇ ਆਪੋ ਆਪਣੇ ਮੁਹੱਲਿਆਂ ਦੇ ਨਾਲ ਅ, ਜਿਹੜੇ ਸੰਬੰਧਿਤ ਸਿੱਖ ਕਾਰਕੁਨ ਨੇ, ਗੁਰਦੁਆਰਾ ਕਮੇਟੀਆਂ ਨਾਲ ਜਾਂ ਆਪਣੇ ਵਾਰਡਾਂ ਦੇ ਬੀਐਲਓ ਦੇ ਨਾਲ ਸੰਪਰਕ ਕਰਕੇ ਆਪ ਮੁਹਾਰੇ ਇੱਕ ਲਹਿਰ ਬਣਾ ਕੇ ਜਿਹੜੀ ਇਹ ਵੋਟਾਂ ਆਪਾਂ ਬਣਵਾਈਏ, ਕਿਉਂਕਿ।